ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਤੇ ਦੋਨੇ ਸੂਏ ਸਵਾਏ ਆ, ਮੁੱਲ ਰੇਟ ਜਾਇਜ਼ ਰਹਿਣ ਵਾਲੇ ਆ ਜੀ। ਬਾਕੀ ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਹਾਂ ਬਈ, ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
9464615952 ਬਈ।
ਠੀਕ ਆ ਬਾਈ, ਦੋ ਨਗ ਆ ਜੀ?
ਦੋ ਨਗ ਆ ਬਈ।
ਭਾ ਛੋਟੇ ਛੋਟੇ ਹੀ ਆ?
ਜਮਾਂ ਛੋਟੇ ਛੋਟੇ ਭਾਅ।
ਕਿੱਧਰੋਂ ਜਰਸੀ ਤੋਂ ਸ਼ੁਰੂ ਕਰ।
ਇਹ ਜਰਸੀ ਤੋਂ ਸ਼ੁਰੂ।
ਸੂਆ ਕਿੰਨਵਾਂ ਜੀ?
ਸੂਆ ਯਾਰ ਦੂਜਾ ਰੱਖ ਲੈ, ਤੀਜਾ ਰੱਖ ਲੈ ਬਈ।
ਕਦੋਂ ਸੂਈ ਹੈ ਜੀ?
ਸੂਈ ਨੂੰ ਅੱਜ ਹੋ ਗਏ ਹੋਣਗੇ 14-15 ਦਿਨ, ਵੱਛੀ ਮਗਰ ਆ ਬਈ।
ਵੱਛੀ ਚੰਗੀ ਹੈ, ਵੱਛੀ ਡੱਬੀ ਹੈਗੀ ਹੈ ਜੀ।
ਹਾਂ ਹਾਂ।
ਬਾਕੀ ਚੈੱਕ ਕਰ ਸਕਦੇ ਹੋ, ਵੱਛੀ ਮਗਰ ਚੰਗੀ ਹੈ, ਜਿੰਨਾ ਸਮਾਂ ਮਰਜ਼ੀ ਮੰਨ ਲਿਓ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ 13 ਕਿਲੋ ਬਈ, 12 ਕਿਲੋ ਦੀ ਗਾਰੰਟੀ ਦੇਵਾਂਗੇ।
ਜੋਕ ਕੇ ਦੇ ਦਾਂਗੇ ਜੀ?
ਚਵਾਈ ਇੱਕ ਨੰਬਰ ਆ, ਪੋਲੀ ਚਵਾਈ ਲੱਗੀ, ਸੀਲ ਠੰਡੀ ਫੁੱਲ ਆ, ਪਾਣੀ ਦਾ ਚਾਰ ਡੰਗ ਚੋ ਕੇ ਤਸੱਲੀ ਕਰੇ ਯਾਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਦੁੱਧ 13 ਕਿਲੋ ਆ, 12 ਕਿਲੋ ਕੋਈ ਵੀ ਸੱਜਣ ਜੋਕ ਕੇ ਲੈ ਜੇ। ਬਾਕੀ ਦੁਪਹਿਰ ਦੇ ਟਾਈਮ ਵੀਡੀਓ ਬਣਾ ਰਹੇ ਆ। ਕੁਆਲਿਟੀ ਬਹੁਤ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਸ਼ੰਕ ਕੋਈ ਵੀ ਨਹੀਂ, ਫਿਕਸ ਆਰਡਰ ਆ ਜੀ। ਗੁਲਾਬੀ ਹਵਾਨਾ, ਮਗਰ ਵੱਛੀ ਮਿਲ ਜਾਣੀ ਹੈ। ਜਰਸੀ ਵੀ ਚੰਗੇ ਕੱਦ ਵਾਲੀ ਆ, ਕੋਈ ਹਿਮਾਚਲ ਵਾਲੀ ਨਾ ਸਮਝੇ, ਪੰਜਾਬ ਵਾਲੀ ਜਰਸੀ, ਕੁਆਲਿਟੀ ਕਰਮ ਵਾਲੀ ਦੀ ਚੰਗੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਠੰਡੀ ਸੀਲ ਪੂਰੀ ਹੈ ਵੀਰੇ?
ਹਾਂ, ਸੀਲ ਠੰਡੀ ਬਹੁਤ ਆ ਬਈ, ਚਵਾਈ ਚ ਵੀ ਬਹੁਤ ਚੰਗੀ ਲੱਗੀ।
ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ 45,000 ਦੀ ਬੈਠ ਦੇ, ਮਾੜਾ ਮੋਟਾ ਕਰਦੇ ਨੇ, ਜਾਇਜ਼ ਹੀ ਪਾਇਆ।
ਹੋ ਜੂ ਮਾਨਤਾਨ ਜੀ? ਜਾਇਜ਼ ਡਿਮਾਂਡ ਆ ਬਿਲਕੁਲ। ਬਾਈ ਕਹਿੰਦਾ 45,000 ਦੀ ਵੈੜ ਦੇ ਦਾਂਗੇ, ਮਗਰ ਵੀ ਤੁਹਾਨੂੰ ਵੱਛੀ ਮਿਲ ਜਾਣੀ ਹੈ। ਤੇ ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਸੂਆ ਬਈ ਪਹਿਲਾ ਸੂਆ ਝੋਟੀ ਸੂਈ ਵੀ ਆ, ਸੂਈ ਨੂੰ 2 ਮੰਨ ਲੈ, ਕੋਈ 2.5 ਮੰਨ ਲੈ, ਮਗਰ ਕੱਟੀ ਆ ਬਈ ਇਹਦੇ ਵੀ।
ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਮਗਰ? ਇਹਦੇ ਵੀ ਕੱਟੀ ਹੈ ਜੀ।
ਹਾਂ, ਇਹਦੀ ਵੀ ਕੱਟੀ ਆ।
ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ 9 ਕਿਲੋ ਆਪਾਂ ਬਈ ਦੋ ਡੰਗ ਚੋ ਕੇ ਲਿਆਂਦੀ ਆ ਅਗਲੇ ਦੇ ਘਰੇ, ਕੱਲ ਸ਼ਾਮੀ ਤੇ ਅੱਜ ਸੁਬਾਹ ਚੋਈ ਆ।
ਠੀਕ ਹੈ ਜੀ। ਠੀਕ ਹੈ ਬਾਈ।
ਅਗਲਾ ਭਾਵੇਂ ਹੁਣ 8 ਮੰਨ ਲਿਆ ਆਪਣੇ ਘਰੇ।
ਥਣਾਂ ਦੀ ਡਨ ਹੈ ਜੀ?
ਥਣਾਂ ਥੁਣਾ ਦੀ ਐਨ ਝੋਟੀ ਓਕੇ ਆ।
ਠੀਕ ਹੈ ਜੀ। ਥਣਾਂ ਦੀ ਬਾਈ ਕਹਿੰਦਾ ਡਨ ਹੋਊਗੀ, ਬੇਫਿਕਰ ਹੋ ਜਾਓ। ਕੱਦ ਕਾਠ ਚੰਗਾ, ਵਜਨ ਚੰਗਾ, 9 ਕਿਲੋ ਚੋ ਕੇ ਲਿਆਂਦੀ ਆ, ਮਗਰ ਬੱਚਾ ਕੱਟੀ ਆ, ਤੁਸੀਂ 8 ਹੀ ਮੰਨ ਕੇ ਆਇਓ। ਝੋਟੀ ਚੰਗੀ ਆ, ਕੱਦ ਕਾਠ ਵਾਲੀ ਆ, ਵਜਨ ਵਾਲੀ ਆ, ਕੋਈ ਐ ਨਹੀਂ ਲਿੱਸੀ ਨਹੀਂ ਫਿੱਕੀ ਨਹੀਂ।
ਬਾਕੀ ਝੋਟੀ ਦਾ ਕੱਦ ਘੱਟ ਬਹੁਤ ਵੱਡਾ।
ਅਗਲੇ ਸੂਏ ਵਾਧੇ ਵਾਲੀ ਆ ਵੀਰੇ, ਐ ਨਹੀਂ ਕੋਈ ਆਉਂਦੇ ਸੂਏ ਨੂੰ ਵੀਰੇ ਘਟ ਜੂ।
ਹਾਂ,
ਜਿਹਨੇ ਸਾਂਭ ਲਈ, ਨਾਲੇ ਦੁੱਧ ਪਿਆ ਜੂ, ਨਾਲੇ ਬੱਚਾ ਲੈ ਜੂ ਤੇ ਨਾਲੇ ਅਗਲੇ ਸੂਏ ਵੱਧ ਜੂ, ਚਾਰੇ ਪਾਸੇ ਫਾਇਦਾ ਹੀ ਫਾਇਦਾ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਬਾਈ 80 ਕਰਾ ਲਾ, 82 ਕਰਾ ਲਾ, 75,000 ਦੀ ਝੋਟੀ ਦੇਣੀ ਆ, ਦੇਣੀ ਆ।
ਠੀਕ ਹੈ ਜੀ। 75,000 ਦੀ ਦੇ ਦਾਂ, ਜਾਇਜ਼ ਡਿਮਾਂਡ ਆ ਬਿਲਕੁਲ। ਬੱਚਾ ਵੀਰੇ 5-7 10,000 ਦੀ ਤਾਂ ਮਗਰ ਕੱਟੀ ਆ ਬਾਈ ਇਹਦੇ।
ਬਾਕੀ ਥੱਲੇ ਥੱਲੇ ਦੀ ਝੋਟੀ ਜਮਾਂ ਸਾਫ਼ ਆ ਬਾਈ, ਕੋਈ ਸਾਈਡ ਨਹੀਂ ਕੋਈ। ਹਾਂ।
75,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ ਤੇ 9 ਕਿਲੋ ਦੁੱਧ ਆ, ਤੁਸੀਂ 8 ਮੰਨ ਕੇ ਲੈ ਜਾਓ। ਚੰਗੀ ਆ ਝੋਟੀ ਵੀਰੇ ਜਿਹੜਾ ਲੈ ਗਿਆ। ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।